ਆਹ ਹੁਣ ਜਿਵੇਂ ਹੁਣ ਦੁਪਹਿਰਾ ਹੋ ਗਿਆ ਇਹ, ਹੁਣ ਇਹਨਾਂ ਨੇ ਪਾਣੀ ਪੀ ਲੈਣਾ ਗਾ।
ਹੂੰ।
ਉਹ ਚੱਲ ਵੀ ਮੋਟਰ ਉਹਦੇ ਹੁਣ ਪੀਣ ਲੱਗ ਜਾਣੀ ਆ। ਹਾਂ, ਇਹ ਪਾਈਪ ਖੋਲਤਾ ਜੀ ਸਾਰਾ, ਬਸ ਇਹਨੂੰ ਇੱਥੋਂ ਖੋਲਦੇ ਨੇ।
ਕੀ ਰੇਟ ਦੁੱਧ ਪੈ ਜਾਂਦਾ ਬਾਈ ਬਾਜ਼ਾਰ ਦੇ ਵਿੱਚ?
ਬਾਈ ਸਾਡਾ ਹੁਣ 70 ਰੁਪਏ ਰੇਟ ਸੀਗਾ। ਹਾਂ ਜੀ ਹਾਂ, ਹੁਣ ਮੁੜ ਗਰਮੀ ਆ ਗਈ, ਸਾਡਾ ਮੰਨ ਕੇ ਚੱਲੋ ਵੀ ਅਸੀਂ ਅਪ੍ਰੈਲ ਤੋਂ ਰੇਟ ਵਧਾ ਦਿੰਦੇ
ਹੂੰ। ਤੁਸੀਂ 2012-13 ਤੋਂ ਸ਼ਹਿਰ ਦੇ ਵਿੱਚ ਦੁੱਧ ਪਾਉਂਦੇ ਹੋ ਬਾਈ, ਡਾਇਰੀ ਵਾਲੇ ਨੂੰ ਤਾਂ ਨਹੀਂ ਪਾਇਆ ਕਿਤੇ ਹੁਣ?
ਹਾਂ ਵੀ। ਨਹੀਂ, ਹੁਣ ਤਾਂ ਨਹੀਂ ਪਾਇਆ, ਹੁਣ ਤਾਂ ਆਪਦਾ ਪੂਰੇ ਨੂੰ ਤਾਂ ਲੈਂਦੇ ਹੁੰਦਾ ਡੈਰੀਆਂ ਵਾਲਿਆਂ ਤੋਂ ਵੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਇੱਕ ਹੋਰ Dairy farm ਦੇ ਵਿੱਚ ਪਹੁੰਚੇ ਹਾਂ ਜਿਹੜਾ ਕਿ ਤਿਆਰ ਹੋਈ ਜਾਂਦਾ, ਤੇ ਆਹ ਪਾਈਪਾਂ ਪੂਪਾਂ ਦੇਖੋ ਲਾਤੀਆਂ। ਪਿੰਡ ਫਤਿਹਗੜ੍ਹ ਸੰਨਾ ਤੇ ਸ਼ੀਰੇ ਬਾਈ ਦੇ ਘਰੇ ਪਹੁੰਚੇ ਅੱਜ ਆਪਾਂ। ਇਹਨੇ ਨਵਾਂ ਫਾਰਮ ਤਿਆਰ ਕਰ ਲਿਆ ਹੁਣ। ਪਹਿਲਾਂ ਪਾਈਪਾਂ ਘੱਟ ਹੁੰਦੀਆਂ ਸੀ ਨਾ ਸ਼ੀਰੇ?
ਪਹਿਲਾਂ ਮੈਂ ਆਪਣੇ ਕੋਲ ਹੈਗੇ ਸੀ ਬਾਈ 11 12 ਕੁ ਪਾਈਪਾਂ ਹਨਾ, ਇਹ 11 12 ਕਾ ਸਿਸਟਮ ਲਾਏ ਹੋਏ ਸੀਗੇ, ਅਤੇ ਕੁਛ ਆਪਾਂ ਹੁਣ ਨਵਾਂ ਹੋਰ ਥਾਂ ਇੱਧਰ ਨੂੰ ਵਧਾ ਤਾ ਹੈ ਨਾ।
ਹੂੰ। ਹਾਂ। ਹੂੰ।
ਹੁਣ 20 22 ਪਸ਼ੂਆਂ ਦਾ ਆਪਾਂ ਵੀ ਤਿਆਰ ਕਰ ਲਿਆ ਇਹ।
ਠੀਕ ਆ। ਊਂ ਪਸ਼ੂ ਹੁਣ ਕਿੰਨੇ ਨੇ ਬਾਈ ਆਪਣੇ ਲਵੇ?
ਪਸ਼ੂ ਬਾਈ ਕੁਛ ਉੱਧਰ ਘਰੇ ਖੜ੍ਹੇ ਨੇ ਹੈਗੇ ਨੇ ਆਪਣੇ ਕੋਲ, ਟੋਟਲ ਹੁਣ 16 17 ਹੈਗੇ ਨੇਗੇ।
16-17 ਨੇ ਹੈ।
ਹਾਂ, ਛੋਟੇ ਵੱਡੇ ਲਾ ਕੇ ਹੈਗੇ।
ਠੀਕ ਹੈ, ਸਾਰੇ ਦੁੱਧ ਵਾਲੀ ਨੇ ਇਹ?
ਹਾਂ, ਸਾਰੇ ਦੁੱਧ ਵਾਲੀ ਨੇਗੇ, ਬਸ ਇੱਕ ਵੱਡਾ ਝੋਟਾ ਹੋ ਗਿਆ, ਇੱਕ ਕੱਟੀ ਉਹ ਦੋ ਕੱਟੀਆਂ ਹੋ ਗਈਆਂ ਛੋਟੀਆਂ।
ਹੂੰ। ਅੱਛਾ, ਬਾਕੀ ਸਾਰੇ ਦੁੱਧ ਵਾਲੇ ਨੇ ਹੈ।
ਹਾਂ, ਬਾਕੀ ਸਾਰੇ ਦੁੱਧ ਵਾਲੇ।
ਠੀਕ ਆ। ਊਂ ਆਹ ਪਾਈਪਾਂ ਦਾ ਫਾਇਦਾ ਦੱਸ ਵੀ ਇਹ ਜਿਹੜੀਆਂ ਤਾਂ ਲਾਈਆਂ ਨੇ, ਇਹਨਾਂ ਦਾ ਕੀ ਕੀ ਫਾਇਦਾ ਬਾਈ ਪਾਈਪਾਂ ਦਾ?
ਫਾਇਦਾ ਤਾਂ ਬਾਈ ਐਂ ਹੈਗਾ, ਇੱਕ ਤਾਂ ਜੇ ਆਪਾਂ ਟੂਬੀਕਲ ਸਿਸਟਮ ਲੈਂਦੇ ਹਾਂ ਨਾ, ਉਹ 3000 ਰੁਪਈਏ, 3-4 ਹਜ਼ਾਰ ਰੁਪਈਏ ਦਾ ਮਿਲਦਾ ਗਾ ਇਹ।
ਹੂੰ। ਉਹ ਜਿਹੜਾ ਗਾਈਆਂ ਦੇ ਫਾਰਮਾਂ 'ਚ ਲੱਗਿਆ ਹੁੰਦਾ।
ਹਾਂ, ਅਤੇ ਵੀ ਇੱਕ ਤਾਂ ਉਹ ਵੀ ਆਪਣੀ ਮੰਨ ਕੇ ਚੱਲ ਲਓ ਜੇ ਲਾਈ ਉਹਨੇ 'ਚ ਇਹ ਤਿੰਨ ਕੁ ਲੱਗ ਜਾਂਦੇ ਨੇ ਹੈ ਨਾ।
ਹਾਂ। ਵੀ ਖਰਚਾ ਘੱਟ ਆ ਇਹਦਾ, ਕੰਮ ਉਹੀ ਆ।
ਕੰਮ ਉਹੀ ਆ, ਬਸ ਥੋੜ੍ਹੀ ਜਿਹੀ ਉਹਦੀ ਸਜਾਵਟ ਜਿਹੀ ਉਹ ਆ। ਇੱਕ ਇਹਦਾ ਜ਼ਿਆਦਾ ਸਾਨੂੰ ਫਾਇਦਾ ਹੋਇਆ ਲੱਗੇ ਦਾ ਵੀ ਜਦੋਂ ਇੱਥੇ ਪਸ਼ੂ ਬਹਿ ਗਿਆ, ਇੱਧਰ ਨਹੀਂ ਹੁੰਦਾ ਉਹ ਟੂਬੀਕਲ ਦੇ ਵਿੱਚ, ਇੱਧਰ ਪੂਸ ਪਾਸ ਕੱਢ ਲੈਂਦਾ, ਦੂਜਾ ਪਸ਼ੂ ਉੱਤੇ ਪੈਰ ਰੱਖ ਦਿੰਦਾ ਹੈ ਨਾ, ਜਾਂ ਇੱਧਰ ਮੂੰਹ ਕਰਕੇ ਵਾਹ ਗਿਆ, ਇੱਧਰ ਨੂੰ ਉਹਨੇ ਕਿਸੇ ਨੇ ਪੈਰ ਪੂਰ ਨਾਲ ਵੀ ਉਹ ਕਰ ਸਕਦਾ।
ਹੂੰ। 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 ਠੀਕ ਆ, ਇਹ ਬਸ ਇੱਥੇ ਹੀ ਬੈਠੋ, ਇੱਥੇ ਹੀ ਖੜੀ ਹੋ ਜੂ ਮੱਝ।
ਉਹ ਹਾਂ, ਵਾ 4.5 ਫੁੱਟ 'ਤੇ ਕਰਤੇ, ਪਹਿਲਾਂ ਆਪਣੇ 4 'ਤੇ ਸੀਗੇ।
ਔਰ ਟੂਬੀ ਗੱਲ ਦਾ ਕੋਈ ਫਾਇਦਾ ਨਹੀਂ ਹੈ।
ਨਹੀਂ, ਜਿਹਨੂੰ ਮੱਡ ਓਡੀ ਆ ਹਨਾ, ਵੀ ਐਂ ਹੁੰਦਾ ਜੀ ਬਾਹਲਾ ਖਰਚਾ ਕਰਾ ਕੇ ਆਪਾਂ ਇਹਨਾਂ ਤੋਂ ਕੀ ਲੈਣਾ ਹਨਾ।
ਹਾਂ।
ਉਹੀ ਜਿੰਨੇ ਉਹਨਾਂ ਦੇ ਖਰਚੇ, ਹੁਣ 3000 ਦਾ ਇੱਕ ਲੱਗਦਾ, ਮੇਰੇ ਹੁਣ 20 ਹੋ ਗਏ ਇਹ।
ਹੂੰ।
ਠੀਕ ਹੈ ਨਾ, ਵੀ ਸਾਰੇ ਮੇਰੇ ਹਿਸਾਬ ਨਾਲ ਵੀ ਮੰਨ ਕੇ ਚੱਲ ਲਓ 20,000 ਰੁਪਈਏ ਲੱਗਿਆ ਹੋਊਗਾ ਇਹ।
ਆ ਸਾਰਾ ਸਿਸਟਮ ਪਾਈਪਾਂ ਵਾਲਾ ਇਹ 20,000 ਚ
ਹਾਂ ਜੀ, 1000 ਕੁ ਰੁਪਈਏ 'ਚ ਇਹ ਬੇਜੀ ਬਜਰੀ ਬੁਜਰੀ ਪਾ ਕੇ ਤਿਆਰ ਹੋ ਜਾਂਦਾ ਗਾ।
ਇੱਕ, ਉਹ ਦੋ 3000 ਚ ਹੁੰਦਾ।
ਉਹ 3000 3500 3500 'ਚ ਪੈਂਦਾ ਗਾ ਉਹ।
ਠੀਕ ਹੈ।
ਠੀਕ ਹੈ ਨਾ, ਅਤੇ ਬਾਕੀ ਇੰਨਾ ਖਰਚਾ ਲਾ ਕੇ ਹੁਣ 70-80 ਹਜ਼ਾਰ ਦੇ ਹੋ ਗਏ, ਉਹਨੇ ਦੀ ਇੱਕ ਗਾਂ ਹੋਰ ਐਡ ਹੋ ਜੂਗੀ ਨਾਲ ਹੈ ਨਾ। ਵੀ ਬਾਹਲਾ ਜਿਹਦੇ ਕੋਲ ਤਾਂ ਹਾਂ ਪ੍ਰੋਫਿਟ ਵੱਡਿਆਂ ਦਾ ਹੋ ਜਾਂਦਾ ਵੀ ਜਿਹਨੂੰ ਕੋਲ ਲਾਉਣੇ ਠੀਕ ਆ, ਬਸ ਇੰਨਾ ਕੁ ਜ਼ਰੂਰ ਆ ਇਹਨੂੰ ਵਧੀਆ ਕੱਟ ਕੇ ਗੋਲ ਕਰਕੇ ਲਾ ਦਿਓ ਹਨਾ।
ਹੂੰ, ਦੁੱਧ ਵਾਲਾ ਪਸ਼ੂ ਹੋ ਜਾਣਾ ਬਈ। ਹੂੰ। ਅੱਛਾ, ਇਹ ਉਹ ਕਿੰਨੇ ਕਿੰਨੇ ਉੱਤੇ ਲੱਗੇ ਹੋਏ ਨੇ ਬਾਈ ਵਿੱਥ ਤੇ?
4-4 ਵੀ ਬਾਈ, ਆਪਾਂ 4-4 ਫੁੱਟ ਦੇ ਬਣਾਏ ਨੇਗੇ। ਇੱਧਰ ਨੂੰ ਵੀ 4 ਫੁੱਟ ਲੰਮਾ, ਥੱਲੇ ਨੂੰ ਵੀ 4 ਫੁੱਟ ਹੈਗਾ ਤੇ 3 ਫੁੱਟ ਉੱਚਾ ਰਹਿ ਗਿਆ, ਫੁੱਟ ਸਵਾ ਕੁ ਫੁੱਟ ਇਹ ਥੱਲੇ ਉਹ 'ਚ ਗੱਡਿਆ ਗਿਆ ਬਾਜਰੀ 'ਚ ਨਾ।
ਹਾਂ। ਹੂੰ ਹੂੰ। ਨਾ ਉਹ ਆਹ ਗੈਪ ਕਿੰਨਾ ਬਾਈ ਇਹਦਾ ਆਹ?
ਇਹ 4-4 ਵਿੱਚ ਤਾਂ 4.5 ਫੁੱਟ ਆ, ਹੁਣ 4 ਫੁੱਟ ਆ, ਉਧਰ ਨੂੰ 4.5 ਫੁੱਟ ਰੱਖਤਾ।
ਹੂੰ। ਅੱਛਾ, ਉਹ ਜਿਹੜੇ ਹੁਣ ਲਾਏ ਨੇ ਉਹ 4.5 ਫੁੱਟ ਰੱਖ ਤੇ ਇਹ 4-4 ਫੁੱਟ ਨੇ ਹੈਂ।
ਵਧੀਆ ਪਸ਼ੂ 4.5 ਤੇ ਲਾਤੇ। ਹਾਂ, ਇਹ ਪਹਿਲਾਂ ਦੇ ਲੱਗੇ ਹੋਏ 4 ਫੁੱਟ ਦੇ ਸੀਗੇ।
ਹੂੰ।
ਬਾਕੀ ਠੀਕ ਰਹਿੰਦਾ ਹੁਣ ਖੁਰਲੀ ਖਾਰਲੀਆਂ ਮੈਂ ਦੂਜੀ ਲੋਟ ਬਣਾ ਦੀਆਂ ਸਾਰੀਆਂ ਹਨਾ।
ਆਹ ਖੋਲਣੀਆਂ ਵੀ ਨਵੇਂ ਸਟਾਈਲ ਦੀਆਂ ਬਣਾਤੀਆਂ ਹੈ।
ਹੈਂ, ਫਾਇਦਾ ਇੱਕ ਤਾਂ ਇਹਦਾ ਬਾਈ, ਜਿਵੇਂ ਮੰਨ ਕੇ ਚੱਲ ਲਾ ਵੀ ਹੁਣ ਇੱਥੋਂ ਆਪਾਂ ਕੱਖ ਪਾ ਤੇ ਜਾਂ ਚਾਰ ਪਾ ਤੇ ਹਨਾ, ਉਹ ਸਾਈਡਾਂ ਤੇ ਲੱਗ ਜਾਂਦਾ ਹੁੰਦਾ ਸੀਗਾ ਉਹ।
ਇਹਦਾ ਕੀ ਫਾਇਦਾ ਗਾਂ ਜੇ ਬਣਾਈਆਂ ਨੇ ਬਈ ਇਹ? ਹਾਂ।
ਉਹ ਜਦੋਂ ਹੁਣ ਨਹੀਂ ਉੱਪਰੋਂ ਹੱਥ ਹੁੱਥ ਵੱਜਦਾ ਕਿਸੇ ਥਾਂ ਉਹਦੇ ਵਿੱਚ ਫੰਗੀ ਸਾਈਡ ਬਣ ਜਾਂਦਾ ਹਨਾ, ਉੱਲੀ ਆਲੀ ਹਨਾ ਗਲ ਕੇ, ਉਹ ਜਦੋਂ ਪਸ਼ੂ ਖਾ ਜਾਂਦਾ ਹਨਾ ਥੋੜਾ ਘਣਾ ਇੱਧਰ ਉੱਧਰ ਰਲ ਗਿਆ, ਉਹ ਫਿਰ ਤੁਹਾਨੂੰ ਪਤਾ ਨਿਰਾ ਹਨਾ ਬਿਮਾਰੀਆਂ ਦਾ ਕਾਰਨ ਹੀ ਬਣ ਜਾਂਦਾ।
ਹੂੰ। ਵੀ ਇਹਦੇ ਨਾਲ ਜੰਮਦਾ ਨਹੀਂ ਹੈਗਾ ਖੂੰਜਿਆਂ 'ਚ ਹਨਾ?
ਹਾਂ, ਇਹਦੇ ਨਾਲ ਗੋਲ ਰਹਿੰਦੀ ਆ। ਬਾਕੀ ਇਹਦੇ ਵਿੱਚ ਪਾਣੀ ਛੱਡਿਆ ਜਾਂਦਾ ਗਾ ਪੀਣ।
ਜੇ ਪੀਣਾ ਹੋਵੇ ਪਿਆ ਦੇ ਪਸ਼ੂ ਨੂੰ।
ਹਾਂ, ਉਦੋਂ ਬਾਅਦ ਖੇਲਾਂ ਭਰ ਦਿੰਦੇ ਹੈਗੇ ਪਾਣੀ ਦੀਆਂ।
ਅੱਛਾ, ਫਿਰ ਪਾਣੀ ਨਿਕਲਦਾ ਕਿੱਥੋਂ ਦੀ ਇਹਦਾ?
ਨਿਕਲਦਾ ਉਹ ਪੁਆਇੰਟ ਛੱਡੇ ਹੋਏ ਨੇ ਡੋਡੀ ਢਾਲ ਬਣਾ ਕੇ।
ਛੱਡੇ ਹੋਏ ਨੇ, ਮਾਇਨ ਛੱਡੇ ਹੋਏ ਨੇ ਵਿੱਚ ਪਾਣੀ ਨਿਕਲਦੇ।
ਹਾਂ, 5-5 ਸੀਸੀ ਦਾ ਬਣਾ ਕੇ ਨਾ, ਉਦੋਂ ਬਾਅਦ ਛੱਡੇ ਹੋਏ ਨੇ, ਉੱਥੋਂ ਪਾਣੀ ਨਿਕਲ ਜਾਂਦਾ ਗਾ।
ਹੂੰ। ਆਇਆ ਮੱਝਾਂ ਦਿਖਾਈਏ ਹੁਣ ਤੇਰੀਆਂ। ਲਓ ਬਈ ਮੱਝਾਂ ਦਿਖਾਉਂਦੇ ਆ ਆਪਾਂ ਵੀਡੀਓ ਆ ਤੁਹਾਨੂੰ ਆਹ ਦਿਖਾਉਣਾ ਸੀ ਵੀ ਇਹ ਫਾਰਮ ਦੇ ਵਿੱਚ ਲੱਗੇ ਹੋਣੇ ਚਾਹੀਦੇ, ਜ਼ਰੂਰੀ ਚਾਹੀਦੇ ਹਨਾ। ਤੇ ਆਹ ਝੋਟਾ ਸਿਰੇ
ਹੈਂ,
ਇਹ ਸੁਲਤਾਨ ਕਿਆ ਉਹ ਬੁਲਟ?
ਬੋਲਟ। ਹਾਂ,
ਬੁਲਟ ਹੈ। ਇਹ ਕਿੰਨੇ ਟਾਈਮ ਦਾ ਹੋ ਗਿਆ ਸਿਰੇ ਹੁਣ ਬਾਈ?
2.5 ਸਾਲਾਂ ਦਾ ਹੋ ਗਿਆ ਤੇ ਪਾਣੀ ਛੱਡ ਦੇ, ਖੁਰਲੀ ਛੱਡ ਕੇ ਦਿਖਾਉਂਦੇ ਨੇ। ਆਹ ਹੁਣ ਜਿਵੇਂ ਹੁਣ ਦੁਪਹਿਰਾ ਹੋ ਗਿਆ ਇਹ, ਹੁਣ ਇਹਨਾਂ ਨੇ ਪਾਣੀ ਪੀ ਲੈਣਾ ਗਾ ਤੜਕੇ।
ਹੂੰ। ਹੁਣ ਪਾਣੀ ਅੱਛਾ ਬਾਈ ਐਂ ਪਿਆਵੇਂਗਾ ਹੈ? ਫਿਰ ਜੇ ਕੱਲੀ ਕੱਲੀ ਨੂੰ ਪਿਆਉਣ ਲੱਗ ਜਾਂਦਾ ਟਾਈਮ ਬਾਹਲਾ ਲੱਗ ਜੂ ਹਨਾ।
ਬਾਅਦ ਛੱਡ ਕੇ ਹੋ ਜੋ
ਬਾਈ ਇੱਕ ਵਾਰੀ ਚ ਹੀ ਪਾਈਪ ਛੱਡਤੀ, ਖੇਲ ਭਰ ਜੂ ਹੈ ਬਾਈ।
ਬਾਅਦ ਇਹਦੇ ਵਿੱਚ ਖੁਰਲੀ 'ਚ ਪਾਣੀ ਆ ਜਾਊ ਇੱਥੋਂ ਦੀ ਜਦੋਂ ਹੋ ਗਿਆ।
ਜਦੋਂ ਖੋਲਣੀ ਭਰ ਗਈ, ਜੇ ਕੱਢਣਾ ਤਾਂ ਇੱਥੋਂ ਨਿਕਲ ਜੂ।
ਉਹ ਚੱਲ ਵੀ ਮੋਟਰ ਉਹਦੇ ਹੁਣ ਪੀਣ ਲੱਗ ਜਾਣਗੀਆਂ,
ਬਸ ਇਹ ਚ ਐਂ ਪਾਣੀ ਛੱਡਤਾ ਬਾਈ ਸਿਰੇ, ਐਂ ਪਾਣੀ ਪੀ ਲੈਣੀ ਆ ਇਹ।
ਬਸ ਆਪੇ ਪੀ ਜਾਣਗੀਆਂ ਪਾਣੀ ਜਦੋਂ ਉਹ ਹੋਇਆ ਗਾ।
ਹਾਂ।
ਅੱਗੇ ਤਾਂ ਸਵੇਰੇ ਅੱਜ ਉਹਨੂੰ ਖਾਲੀ ਕਰਤੀ ਸੀ ਉਦੋਂ ਬਾਅਦ ਇਹ ਤੇ ਬਸ ਇਹ ਹੁਣ ਗਰਮੀ ਆਈ ਜਾਂਦੀ ਆ ਹਨਾ, ਪਾਣੀ ਦੀ ਭਰ ਜਦੋਂ ਲੋੜ ਆ ਆਪੇ ਪਾਣੀ ਪੀ ਜਾਂਦੀਆਂ ਨੇ।
ਹੂੰ। ਅੱਛਾ, ਇਹ ਤੋਂ ਬਾਅਦ ਜਦੋਂ ਖਾਲੀ ਕਰਨਾ ਤਾਂ ਆਹ ਖੋਲਦੇ ਹੈ ਬਾਈ ਪਾਈਪ।
ਹਾਂ ਹਾਂ, ਇਹ ਪਾਈਪ ਖੋਲਤਾ ਜੀ ਸਾਰਾ, ਬਸ ਇਹਨੂੰ ਇੱਥੋਂ ਖੋਲਦੇ ਨੇ।
ਅੱਛਾ, ਐਂ ਖਾਲੀ ਹੋ ਜਾਂਦਾ।
ਠੀਕ ਹੈ ਨਾ, ਸਾਰਾ ਉਹ ਹੋ ਜਾਂਦਾ।
ਠੀਕ ਹੈ।
ਬਾਕੀ ਇਹਦੀ ਆਪਾਂ ਸਾਰੀ ਜਾਣਕਾਰੀ ਜਦੋਂ ਹੋਇਆ ਆਪਾਂ ਅਗਲੀ ਵੀਡੀਓ 'ਚ ਪੂਰੀ ਵੀਡੀਓ ਬਣਾ ਕੇ ਜਦੋਂ ਤਿਆਰ ਹੋ ਗਿਆ, ਕਿੰਨੀਆਂ, ਹਾਂ, ਕਿੰਨੀਆਂ ਚੌੜੀਆਂ ਨੇ, ਕਿੰਨੀਆਂ ਉਹ ਕੀ ਨੇ ਹਨਾ, ਵਿੱਚੋਂ ਖੁਰਲੀਆਂ ਸਾਰੀ ਆਪਾਂ।
ਜਦੋਂ ਸਾਰਾ ਫਾਰਮ ਤਿਆਰ ਹੋ ਗਿਆ ਨਾ ਬਾਈ, ਹਜੇ ਕਰੀ ਜਾਂਦਾ ਬਾਈ। ਹੂੰ। ਤੇ ਸ਼ੀਰੇ ਜਿਵੇਂ ਬਾਈ ਆਪਣਾ ਤਾਂ ਦੁੱਧ ਦਾ ਕੰਮ ਆ ਹਨਾ, ਵੀ ਤੁਸੀਂ ਬਹੁਤ ਵੀ ਪਾਉਂਦੇ ਹੋ ਬਾਜ਼ਾਰ ਦੇ ਵਿੱਚ ਦੁੱਧ, ਤਾਂ ਤੁਹਾਡਾ ਕੀ ਰੇਟ ਦੁੱਧ ਪੈ ਜਾਂਦਾ ਬਾਈ ਬਾਜ਼ਾਰ ਦੇ ਵਿੱਚ?
ਹਾਂ ਹਾਂ, ਬਾਈ ਦੁੱਧ ਤਾਂ ਆਪਣਾ ਤਾਂ ਐ ਮੰਨ ਕੇ ਚੱਲੋ ਬਾਈ ਵੀ 2012-13 ਦੇ ਆਪਾਂ ਨਾ ਜੇ ਸ਼ਹਿਰ 'ਚ ਜਾਂਦਾ ਹਨਾ।
ਤੁਸੀਂ 2012-13 ਤੋਂ ਸ਼ਹਿਰ ਦੇ ਵਿੱਚ ਦੁੱਧ ਪਾਉਂਦੇ ਹੋ? ਬਾਈ ਡਾਇਰੀ ਵਾਲੇ ਨੂੰ ਤਾਂ ਨਹੀਂ ਪਾਇਆ ਕਿਤੇ ਹੁਣ?
ਹਾਂ ਵੀ। ਨਹੀਂ, ਹੁਣ ਤਾਂ ਨਹੀਂ ਪਾਇਆ, ਹੁਣ ਤਾਂ ਆਪਦਾ ਪੂਰੇ ਨਹੀਂ ਹੁੰਦਾ, ਲੈਂਦੇ ਹੁੰਦਾ ਡੈਰੀਆਂ ਵਾਲਿਆਂ ਤੋਂ ਵੀ।
ਅੱਛਾ, ਹੁਣ ਪੂਰਾ ਨਹੀਂ ਹੁੰਦਾ ਦੁੱਧ ਸਾਥੋਂ।
ਜਿਵੇਂ ਹੁਣ ਪਿੰਡ ਡੈਰੀ ਆਪਣੇ ਉਹ ਮੁੰਡੇ ਕਰੀ ਹੋਈ, ਉਹਨਾਂ ਤੋਂ ਜਦੋਂ ਕੋਈ ਸਾਈ ਸੂਈ ਆਉਂਦੀ ਆ ਖੋਏ ਪਨੀਰ ਦੀ, ਉਧਰ ਜ਼ਿਆਦਾ ਵੱਡੀ ਆ ਉਹ ਲੈਣਾ ਪੈਂਦਾ।
ਹੂੰ
ਹੁਣ ਬਾਕੀ ਮੂਹਰੇ ਆਪਦੇ ਹੋਰ ਵਧਾ ਦਾਂਗੇ।
ਹੂੰ ਨਾ ਜਿਵੇਂ ਜਿਵੇਂ ਬਈ ਹੈ ਨਾ, ਆਮ ਜ਼ਿਮੀਂਦਾਰ ਹੁੰਦੇ ਆ ਤਾਂ ਉਹ ਵੀ ਸਮੇਂ ਦੀ ਘਾਟ ਲਾ ਲਓ ਜਾਂ ਕਈ ਸੰਗਦੇ ਹੁੰਦੇ ਆ ਹਨਾ ਵੀ ਬਾਜ਼ਾਰ 'ਚ ਜਾਣ ਤੋਂ, ਦੁੱਧ ਵੇਚਣ ਤੋਂ, ਵੀ ਆਪ ਜਾ ਕੇ ਵੀ ਉਹ ਇਹ ਚੀਜ਼ ਪਿੱਛੇ ਘਾਟਾ ਖਾਈ ਜਾਂਦੇ ਆ। ਤੁਹਾਡਾ ਦੁੱਧ ਕੀ ਰੇਟ ਪੈਂਦਾ ਬਾਈ ਬਾਜ਼ਾਰ ਦੇ ਵਿੱਚ
ਬਾਈ ਸਾਡਾ ਹੁਣ 70 ਰੁਪਈਏ ਰੇਟ ਸੀਗਾ।
ਮੱਝਾਂ ਦੇ ਦੁੱਧ ਦਾ?
ਹਾਂ ਜੀ ਹਾਂ, ਹੁਣ ਮੁੜ ਗਰਮੀ ਆ ਗਈ, ਸਾਡਾ ਮੰਨ ਕੇ ਚੱਲੋ ਵੀ ਅਸੀਂ ਅਪ੍ਰੈਲ ਤੋਂ ਰੇਟ ਵਧਾ ਦਿੰਦੇ ਹੁੰਦੇ ਹਾਂ, ਵਧਣ ਘਟਣ ਹੈ ਨਾ ਹਰੇਕ ਸਾਲ।
ਹੂੰ ਹੂੰ ਕਿੰਨਾ ਕਰ ਦਿੰਦੇ ਹੋ ਗਰਮੀਆਂ ਦੇ ਵਿੱਚ ਰੇਟ ਬਾਈ ਦੁੱਧ ਦਾ?
ਉਹ ਬਾਹਰ ਡੋਡੀ ਆ ਜਿਵੇਂ ਹਨਾ ਕਸਟਮਰ ਚੱਲਿਆ ਉਹ ਹੁੰਦੇ ਨੇਗੇ।
ਹੂੰ 80 ਤੇ ਵਗ ਜਾਂਦਾ?
ਨਹੀਂ, ਇੰਨਾ ਨਹੀਂ ਜਾਂਦਾ ਹੁੰਦਾ ਹੁਣ, ਪੱਕੇ ਉਹਨਾਂ ਨੂੰ ਗਰਮੀ ਸਰਦੀ ਸਿਆਲ 'ਚ ਪੱਕੇ ਨੇ, ਪਰਮਾਨੈਂਟ ਰੇਟ ਪਰਮਾਨੈਂਟ ਹੀ ਰਹਿੰਦਾ ਗਾ, ਘਟੇ ਵਧੇ ਜਦੋਂ ਹੋ ਜਾਂਦਾ ਨਾ ਵੀ ਆਇਆ ਹੁੰਦਾ ਗਾਹਕਾਂ ਨੂੰ ਵੀ ਨਹੀਂ ਫਿਰ ਉਹ ਹੋਣਾ ਹੈ ਨਾ ਇੱਦਾਂ ਹੋਣੇ।
ਪੱਕੇ ਬੰਦੇ ਲੱਗੇ ਹੋਏ ਨੇ ਤੁਹਾਡੇ ਲਵੇ? ਹੂੰ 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 ਕਿੰਨਾ ਦੁੱਧ ਆ ਬਾਈ ਹੁਣ Farm ਦੇ ਵਿੱਚ ਆਪਣੇ?
ਹੁਣ ਆਪਣੇ ਕੋਲ ਇੱਕ ਕੁਆਂਟਲ ਕੁ ਹੋਊਗਾ ਹੈ ਨਾ, ਬਾਕੀ ਹੁਣ ਇੱਧਰ ਥੋੜ੍ਹਾ ਜਿਹਾ ਘਟਿਆ ਹੋਇਆ ਹੈਗਾ ਹੈਂ।
ਹਾਂ ਵੀ ਪਸ਼ੂ ਠੀਕ ਹੈ।
ਅਤੇ ਬਾਕੀ ਪਸ਼ੂ ਹੁਣ ਹੋਰ ਐਡ ਕਰਨੇ ਨੇਗੇ, ਕੁਆਂਟਲ ਤੋਂ ਉੱਤੇ ਹੀ ਹੋਊ।
ਹੂੰ
ਬਾਕੀ ਮੈਂ ਥੋੜ੍ਹਾ ਜਿਹਾ ਹੁਣ ਧਿਆਨ ਨਹੀਂ ਦਿੱਤਾ ਕਾਫੀ ਦਿਨ, ਗਾਂ ਮੱਝਾਂ ਦਾ ਹੋਊ ਕੁਆਂਟਲ ਗਾ।
ਅੱਛਾ, ਤੇ ਜਿਹੜਾ ਉਹ ਖੋਏ ਵਾਲਾ ਕੰਮ ਸੀ ਆਪਣਾ, ਉਹ ਚੱਲੀ ਜਾਂਦਾ?
ਹਾਂ, ਖੋਏ ਵਾਲਾ, ਹਾਂ ਹਾਂ ਬਾਈ, ਖੋਏ ਵਾਲਾ ਬਹੁਤ, ਖੋਇਆ ਤਾਂ ਐਂ ਮੰਨ ਕੇ ਚੱਲੋ ਵੀ ਕੈਨੇਡਾ ਅਮਰੀਕਾ 'ਚ ਇੰਨੀ ਕੁ ਆਪਣੀ ਬਾਗਾ ਉਹ ਹੋ ਗਿਆ ਐਤਕੀ ਤਿਆਰ ਕਰਿਆ ਹੋਇਆ ਸਮਾਨ ਬਾਗੇ ਹੈ ਨਾ, ਬਰਫੀ ਬੁਰਫੀ ਹੋਰ।
ਹੂੰ ਹੂੰ
ਅਤੇ ਜਿਹੜਾ ਕੇਰਾਂ ਲੈ ਗਿਆ
ਹਾਂ।
ਬਸ ਮੁੜ ਕੇ ਅਗਲਾ ਇਹ ਨਹੀਂ ਹੈਗਾ ਜੇ ਵੀ ਹੋਰ ਪਾਸੇ ਕਿਤੋਂ ਉਹ ਕਰੂਗਾ ਪਨੀਰ।
ਅੱਛਾ, ਬਾਹਰ ਵੀ ਭੇਜਤਾ ਹੈ ਖੋਆ?
ਹਾਂ ਹਾਂ ਬਾਈ, ਵਾਧੂ ਗਿਆ ਗਾ ਕੈਨੇਡਾ ਤਾਂ ਇੰਨੇ ਕੁ ਜੀ।
ਕੋਰੀਅਰ ਫਿਰ ਤੁਸੀਂ ਕਰਦੇ ਸੀ?
ਕੋਰੀਅਰ ਹਾਂ ਅਸੀਂ ਵੀ ਕਰ ਦਿੰਦੇ ਸੀ, ਬਾਕੀ ਜਿਹੜੇ ਬਾਹਰ ਮੁੰਡੇ ਮਤਲਬ ਕਿ ਚੱਲ ਗਏ ਹੋਏ ਸੀ ਆਪਣੇ ਪਿੰਡੋਂ ਹੋਰ, ਠੀਕ ਹੈ ਨਾ, ਕੇਰਾਂ ਉੱਥੇ ਲੈ ਜਾਂਦੇ ਸੀ, ਦੁਬਾਰੇ ਉਹਨਾਂ ਨੇ ਕਹਾ ਰਿਸ਼ਤੇਦਾਰਾਂ ਨੇ ਦੁਬਾਰੇ ਦੁਬਾਰੇ ਮੰਗਾਇਆ ਗਾ।
ਹੂੰ ਹੂੰ ਹੂੰ
ਕਿਉਂ ਆਪਣਾ ਜੇ ਕੋਈ ਚੀਜ਼ ਦੀ ਮਿਲਾਵਟ ਨਹੀਂ ਸੀ, ਕੋਈ ਉਹ ਨਹੀਂ ਸੀਗਾ ਨਾ, ਸਾਰਾ ਇੱਕ ਨੰਬਰ 'ਚ ਉਹ ਹੁੰਦਾ ਰਿਹਾ ਗਾ।
ਤੇ ਬਾਕੀ ਊਂ ਕਿੰਨੇ ਕਿੰਨੇ ਦੁੱਧ ਵਾਲੀਆਂ ਮੱਝਾਂ ਨੇ ਬਾਈ ਹੁਣ?
ਸਾਰੀਆਂ ਹੀ ਚੰਗੀਆਂ ਨੇ ਬਾਈ, 15-16 ਤੋਂ ਕਿੱਲੋ ਤੋਂ ਉੱਤੇ ਉੱਤੇ ਵਾਲੀ ਨੇਗੀਆਂ ਹੈ ਨਾ।
ਸਾਰੀਆਂ?
ਹਾਂ, ਘੱਟ ਵਾਲੀ ਤਾਂ ਫਿਰ ਐਂ ਹੁੰਦਾ ਫਾਇਦਾ ਨਹੀਂ ਹੈ ਨਾ।
ਠੀਕ ਹੈ। ਜਿਵੇਂ ਉਹ ਗਾਈਆਂ ਰੱਖੀਆਂ ਹੋਈਆਂ ਨੇ ਵਿੱਚ ਸਿਰੇ,
ਹਾਂ, ਇਹ ਬਾਈ ਕੁਛ ਵਿੱਚ ਵੇਚਣ ਵਾਲੇ ਪਸ਼ੂ ਆ ਜਾਂਦੇ ਨੇ ਹੈ ਨਾ।
ਸੇਲ ਪਰਚੇਜ ਵੀ ਕਰਦੇ ਹੋ ਬਾਈ ਪਸ਼ੂਆਂ ਦੀ ਨਾਲ ਨਾਲ?
ਹਾਂ ਹਾਂ, ਲਿਆਉਣੇ ਹੁੰਦੇ ਆ ਬਾਈ ਚੰਗੇ ਪਸ਼ੂਆਂ ਦਾ ਹਨਾ, ਵਧੀਆ ਜਿੱਦਾਂ ਹੋ ਜੇ।
ਹੂੰ ਜਾਂ ਵੇਚ ਵੀ ਦਿੰਦੇ ਹੋ ਹੈ?
ਅਤੇ ਹਾਂ, ਇਹ ਵੇਚਣ ਵਾਲੀਆਂ ਆਈਆਂ ਹੋਈਆਂ ਸੀ ਗਾਈਆਂ, ਉਦੋਂ ਬਾਅਦ ਮਿਸਤਰੀ ਲੱਗ ਗਿਆ ਗਾ। ਹੁਣ ਇਹਨਾਂ ਥੱਲੇ 20-20 ਕਿੱਲੋ ਦੁੱਧ ਤਿਆਰ ਹੈਗਾ।
ਹੂੰ ਅੱਛਾ, ਤਾਜ਼ੀਆਂ ਸੂਈਆਂ ਹੋਈਆਂ ਨੇ?
ਹਾਂ ਹਾਂ, ਤਾਜ਼ੀ ਸੂਈਆਂ ਨੇ, ਦੋਨਾਂ ਮਗਰ ਬੱਚੇ ਨੇਗੇ।
ਹੂੰ ਹੂੰ
ਆਹ ਹਜੇ ਆਹ ਤਾਂ ਹਜੇ ਮੈਲੇ 'ਤੇ ਚੱਲਦੀ ਹੈਗੀ ਹੁਣ।
ਅੱਛਾ, ਬੈਠੀਆਂ ਨੇ ਨਾ, ਆਰਾਮ ਕਰਦੀਆਂ ਨੇ ਹੁਣ ਤਾਂ।
ਹੈਂ। ਕਿਉਂ ਹਜੇ ਪੂਰੀ ਇਹਨਾਂ ਦੀ ਸੈਟਿੰਗ ਨਹੀਂ ਹੋਈ, ਜਦੋਂ ਪੂਰਾ ਤਿਆਰ ਹੋ ਗਿਆ ਫਿਰ ਉਦੋਂ ਉਹ ਹੋ ਜਾਊਗਾ।
ਹੂੰ
ਕਿਉਂ ਤਾਂ ਹੁਣ ਵਿਚਾਰੀਆਂ ਨੂੰ ਬਾਹਰ ਵੀ ਆ ਉੱਤੇ ਪਾ ਕੇ ਹਜੇ ਧੁੱਪ ਦਾ ਕਰਕੇ ਰੱਖੇ।
ਹਜੇ ਤਾਂ ਧੁੱਪੀ ਬੈਠੇ ਨੇ। ਕਿੰਨੇ ਦਿਨ ਹੋ ਗਏ ਉਰੇ ਬੰਨਿਆਂ ਨੂੰ?
ਇਹਨਾਂ ਨੂੰ 16-17 ਦਿਨ ਹੋ ਗਏ।
ਆਈ ਨੇ ਇੱਕ ਥਾਂ ਹੀ ਹੈ।
ਨਮਾ ਨਮੂ ਦਿੰਦੇ ਬੱਸਾਂ ਹੁਣ ਚਲਾ ਹੁੰਦਾ ਵੀ ਹੋ ਜਾਈਗਾ। ਹਜੇ ਸੀਮੈਂਟ ਆਇਆ ਨਾ, ਸੀਮੈਂਟ ਵੀ ਕੱਚਾ।
ਸੀਮੈਂਟ ਕੱਚਾ।
ਬਾਕੀ ਗੱਲ ਹੋਰ ਆ, ਇਹ ਜਦੋਂ ਕੋਈ ਵੀ ਜੇ ਆਪਾਂ ਪਾਲੀਏ ਤੇ ਬੰਨ੍ਹ ਦਈਏ, ਉਦੋਂ ਬਾਅਦ ਇਹਦੇ ਨਾਲ ਕੀ ਇਹਦਾ ਰੁੱਖਾ ਹੁੰਦਾ ਇਹ, ਠੀਕ ਹੈ ਨਾ।
ਹੂੰ
ਪਸ਼ੂ ਦਾ ਮਾਸ ਜਾਂ ਥਣ ਜੇ ਇੱਦਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ। ਜਦੋਂ ਚੰਗੀ ਤਰ੍ਹਾਂ ਇਹ ਸੁੱਕ ਗਿਆ, ਫਿਰ ਵੀ ਉੱਤੇ ਤੂੜੀ ਤਾੜੀ ਸਿੱਟ ਕੇ 5-4 ਦਿਨ ਫਿਰ ਸੈੱਟ ਹੋ ਜੂ, ਫਿਰ ਉੱਤੋਂ ਇਹ ਥੋੜ੍ਹਾ ਜਿਹਾ ਰਗੜਿਆ ਜਾਂਦਾ ਪਸ਼ੂ ਦੇ ਪੈਰਾਂ ਪੂਰਾਂ ਨਾਲ, ਫਿਰ ਸੈੱਟ ਹੋ ਜਾਂਦਾ ਗਾ।
ਠੀਕ ਹੈ। ਤੇ ਬਾਈ ਜਦੋਂ ਸਾਰਾ Farm ਤਿਆਰ ਹੋ ਗਿਆ ਆਪਾਂ ਫੇਰ ਵੀਡੀਓ ਬਣਾਵਾਂਗੇ ਪੂਰੀ ਵਧੀਆ।
ਹਾਂ, ਫਿਰ ਆਪਾਂ ਕੱਲੀ ਕੱਲੀ ਜਾਣਕਾਰੀ। ਹਾਂ, ਜੇ ਹੋਰ ਵੀ ਕਿਸੇ ਨੇ ਬਾਕੀ ਉਹਦੇ ਆਪਾਂ ਪਾਈ ਸੀ ਵੀਡੀਓ, ਬਾਈ ਪੁੱਛਦੇ ਰਹਿੰਦੇ ਨੇ ਫਾਇਦਾ। ਬਾਈ ਸਾਨੂੰ ਤਾਂ ਬਹੁਤ ਫਾਇਦਾ ਲੱਗਾ ਸੀ। ਪਹਿਲਾਂ ਪੰਜ ਕੁ ਲਾਈਆਂ ਸੀ ਇਹ ਪਾਈਪਾਂ ਹਨਾ, ਪੰਜ ਕੁ ਪਾਈਪਾਂ ਲਾਉਣ ਤੋਂ ਬਾਅਦ ਫਿਰ ਅਸੀਂ 10-12 ਕਰਤੀਆਂ, ਫਿਰ 16-17 ਕਰਤੀਆਂ, ਹੁਣ ਮੈਨੂੰ ਲੱਗਦਾ ਵੀ ਇਹ 22 21 22 ਹੋ ਗਈਆਂ ਆਪਣੀਆਂ।
ਹੂੰ 21 ਬਾਈ ਹੋ ਗਿਆ ਨਾ। ਹੁਣ ਵੀ Farm 'ਚ ਪਸ਼ੂ ਵਧਾਉਣੇ ਆ।
ਅਤੇ ਹਾਂ, ਵਧਾਉਣ ਵੀ ਬਾਕੀ ਉਹ ਵੀ ਠੀਕ ਰਹਿੰਦਾ ਗਾ ਹਨਾ। ਇੱਕ ਤਾਂ ਗੋਹਾ ਨਹੀਂ ਕੋਈ ਵੱਢਦਾ ਆਪਦਾ ਕਰੂਗੀ ਪਿੱਛੇ। ਇੱਕ ਮੇਨ ਗੱਲ ਆ, ਨਾ ਤਾਂ ਕਿਸੇ ਦੂਜੇ ਪਸ਼ੂ ਨੂੰ ਟੱਕਰ ਮਾਰੇ, ਇਹਦਾ ਬੈਠਾ ਉਹਦੀ ਮਰਜ਼ੀ ਨਾਲ ਉੱਠੂਗਾ, ਨਾ ਕੋਈ ਇੱਧਰ ਉੱਧਰ ਪੈਰ ਰੱਖੇ। ਜਿਵੇਂ ਉੱਤੇ ਪਸ਼ੂ ਦੇ ਕੋਈ ਬੈਠੇ ਦੇ ਥਣ 'ਤੇ ਪੈਰ ਰੱਖਤਾ, ਪੂਛ 'ਤੇ ਪੈਰ ਰੱਖਤਾ, ਉਹ ਚੀਜ਼ ਦੀ ਇੱਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਹੂੰ ਦਸ਼ੀਰੇ ਬਾਈ ਊਂ ਜਿਵੇਂ ਚੱਲ ਹਨਾ, ਤੁਸੀਂ ਤਾਂ ਵੀ ਜਿਹੜੇ ਬੰਦੇ ਡਾਇਰੀ 'ਚ ਦੁੱਧ ਪਾਉਂਦੇ ਆ ਉਹਦਾ ਚੱਲ ਖਰਚਾ ਮੈਨੂੰ ਲੱਗਦਾ ਦੁੱਧ 'ਚ ਹੁੰਦਾ ਨਹੀਂ ਪੂਰਾ, ਮੱਝਾਂ ਹੀ ਖਾ ਜਾਂਦੀਆਂ ਨੇ ਉਹ ਤਾਂ। ਤੇ ਜਿਵੇਂ ਤੁਸੀਂ ਬਾਜ਼ਾਰ 'ਚ ਦੁੱਧ, ਫਿਰ ਤੁਹਾਨੂੰ ਤਾਂ ਬਚਤ ਹੁੰਦੀ ਹੋਊ ਬਾਈ ਇਹ ਚੀਜ਼?
ਨਹੀਂ, ਬਚਤ ਤਾਂ ਜਿਹਨੇ ਬਾਈ ਯਾਰ ਹੁੰਦੀ ਹੈ, ਜਿਹਨੇ ਤਾਂ ਸ਼ੌਂਕ ਨਾਲ ਕਰਨਾ ਹੈ ਨਾ, ਦਿਲੋਂ ਕਰਨਾ ਤਾਂ ਬਚਤ ਹੈਗੀ ਆ।
ਹੂੰ ਹੂੰ
ਜਿਹਨੇ ਹੁਣ ਵੀ ਪਸ਼ੂਆਂ ਹੀ ਸਮਝ ਕੇ ਕਰਨਾ ਗਾ ਹੈਂ, ਫਿਰ ਤਾਂ ਨਹੀਂ ਹੁੰਦੀ।
ਹੂੰ
ਜਿਹਨੇ ਡੈਰੀ 'ਚ ਵੀ ਪਾਉਣਾ ਉਹਨੂੰ ਵੀ ਬਚਤ ਹੈਗੀ ਆ।
ਹੈਗੀ ਆ ਬਾਈ?
ਹਾਂ, ਬਾਈ ਹੈਗੀ ਆ ਬਚਤ। ਹਾਂ, ਘੱਟ ਹੋ ਜਾਂਦੀ ਹੈਗੀ ਹੈ ਨਾ, 5-7 ਰੁਪਏ ਘੱਟ ਹੋ ਜਾਂਦੀ ਹੈਗੀ।
ਅੱਛਾ, ਘੱਟ ਹੋ ਜਾਂਦੀ ਆ। ਹੂੰ
ਅਤੇ ਉਹ ਜਿਹਾ ਫਿਰ ਥੋੜ੍ਹਾ ਜਿਹਾ ਉੱਧਰ ਉਹਨਾਂ ਨੂੰ ਉਹਨਾਂ ਵੀ ਆਪਾਂ ਕਹਿ ਦਈਏ ਕੰਮ ਵੀ ਥੋੜ੍ਹਾ ਜਿਹਾ ਰਿਲ ਰਹਿੰਦਾ ਹੈ ਨਾ। ਇੱਧਰ ਸਾਨੂੰ ਫਿਰ ਉਹ ਕੰਮ ਵੀ ਪੈ ਡਿਊਟੀ ਵੀ ਉਹ ਹੋ ਜਾਂਦੀ।
ਹੂੰ ਡਿਊਟੀ ਵੀ ਇੱਕ ਤਰ੍ਹਾਂ ਦੀ ਹੈ ਨਾ, ਮੁੜਨਾ ਪੈਂਦਾ ਘਰੇ ਕਿੱਥੇ ਮਰਜ਼ੀ ਹੋਵੋ।
ਹਾਂ, ਉਹ ਐਂ ਮੰਨ ਕੇ ਚੱਲ ਜਿਹੋ ਜਿਹਾ ਰੇਟ ਘੱਟ ਹੋ ਜਾ ਬੰਦਾ ਉਹ ਹੋ ਜਾਂਦਾ।
ਹੂੰ
ਇਹਦਾ ਤਾਂ ਹੁਣ ਪਰਮਾਨੈਂਟ ਹੀ ਮੀਂਹ ਆ, ਹਨੇਰੀ ਆ ਹੈ ਨਾ, ਗਰਮੀ ਆ, ਸਰਦੀ ਆ, ਤਾਂ ਦੁੱਧ ਦੇਣਾ ਹੀ ਪਊਗਾ ਹੈ ਨਾ ਟਾਈਮੋ ਟਾਈਮ ਜਾ ਕੇ।
ਜਾਣੀ ਪਊ ਦੁੱਧ ਪਾਉਣਾ। ਹੂੰ ਚੱਲ ਠੀਕ ਆ ਸ਼ੀਰੇ, ਚੰਗਾ ਬਾਈ।
ਠੀਕ ਆ ਬਾਈ।